ਇਹ ਤਸਵੀਰਾਂ ਤੁਹਾਨੂੰ ਇੱਕ ਹੋਰ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਬਸਤੀ ਦੀਆਂ ਨੇ। ਇਸ ਬਸਤੀ ਦੇ ਵਿੱਚ ਵੀ ਜਿਹੜਾ ਪਾਣੀ ਵੜ ਗਿਆ ਹੈ ਤੇ ਰੇਲਵੇ ਅ, ਜਿਹੜੀ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ, ਮੀਟਰ ਨੇ, ਉਹ ਮੀਟਰ ਆ ਜਿਹੜੇ ਲਗਾਤਾਰ ਉਹ ਉੱਚੇ ਨੀਵੇਂ ਨੇ, ਪਾਣੀ ਜ਼ਿਆਦਾ ਹੈ ਆਇਆ ਹੋਇਆ ਹੈ ਤਾਂ ਉਹ ਬਿਜਲੀ ਵੀ ਚੱਲ ਰਹੀ ਹੈ, ਖਤਰਾ ਜਿਹੜਾ ਬਣਿਆ ਹੋਇਆ ਹੈ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੀ ਜਿਹੜਾ ਵੜ ਗਿਆ ਹੈ, ਬੈੱਡ, ਮੰਜੇ, ਬਿਸਤਰੇ, ਲੋਕਾਂ ਨੂੰ ਰਹਿਣਾ ਜਿਹੜਾ ਮੁਸ਼ਕਲ ਹੋ ਰਿਹਾ।
ਇੱਧਰ ਗਰੀਬਾਂ ਦੀ ਬਸਤੀ ਹੈ ਜੀ, ਉਹ ਵੀ ਡੁੱਬੀ ਪਈ ਹੈ। ਉਹ ਸਾਰੇ ਘਰ ਤਿੜੇ ਪਏ ਨੇ ਜੀ, ਪੁਰਾਣੇ ਘਰ ਨੇ, ਐ ਨਹੀਂ ਪਤਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਇੱਥੇ।
ਹੂੰ ਅਹ ਕਿਵੇਂ ਜਿਵੇਂ ਬਾਰਿਸ਼ ਲਗਾਤਾਰ ਹੋ ਰਹੀ ਹੈ ਪੰਜਾਬ ਹਰਿਆਣਾ ਦੇ ਵਿੱਚ, ਕਿਵੇਂ ਦੇਖਦੇ ਹੋ? ਕਿਉਂਕਿ ਨੁਕਸਾਨ ਵੀ ਬਹੁਤ ਵੱਡੇ ਹੋਏ ਨੇ।
ਨੁਕਸਾਨ ਤਾਂ ਬਹੁਤ ਆ, ਹਾਲਤ ਮਾੜੇ ਨੇ ਜੀ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਸਾਰਾ ਮਾੜਾ ਹੀ ਹਾਲ ਹੈ ਇਸ ਟਾਈਮ, ਕੋਈ ਉਹ ਨਹੀਂ।
ਬਾਬੂ ਰਾਮਾ ਜੀ।
ਬਾਬੂ ਰਾਮ, ਕਿਹੜਾ ਬਾੜ ਹੈ, ਕੀ ਹਾਲਾਤ ਨੇ, ਕਿਵੇਂ ਪਾਣੀ ਆਇਆ, ਕੀ ਕੀ ਕਹਿਣਾ ਚਾਹੋਗੇ?
14 ਵਾਰਡ ਨੰਬਰ ਹੈ ਜੀ ਇਹ ਵਾਰਡ ਤੇ ਧੀਆਂ ਵਾਲੀ ਬਸਤੀ। ਇਹ ਸਾਰੇ ਘਰ ਕਿੰਨੇ ਮਕਾਨ ਸਾਰੇ 'ਚ ਪਾਣੀ ਆ ਰਿਹਾ। ਜਵਾਕ ਵੀ ਅਸੀਂ ਮੰਜੇ ਦੇ ਤਾਹਾਂ ਕਰਕੇ ਬਿਠਾਏ ਹੋਏ ਨੇ, ਇੰਨਾ ਇੰਨਾ ਪਾਣੀ ਚੜ੍ਹ ਰਿਹਾ।
ਹੂੰ
ਕੱਪੜੇ ਸਾਡੇ ਬੁਰਾ ਹਾਲ ਹੋ ਰਿਹਾ, ਰੋਟੀ ਪਕਾਉਣ ਨੂੰ ਜਗ੍ਹਾ ਵੀ ਨਹੀਂ ਰਹੀ। ਸਾਡਾ ਕੋਈ ਹੱਲ ਹੋਣਾ ਚਾਹੀਦਾ ਜੀ।
ਇਹ ਪਾਣੀ ਦੀ ਆਉਣ ਦੀ, ਇੰਨਾ ਪਾਣੀ ਖੜਾ ਹੋਣ ਦਾ ਕਾਰਨ ਕੀ ਹੈ?
ਇਹ ਕਾਰਨ ਜੀ ਆ ਕਿਹੜਾ ਪੁਲ ਆ ਆਹ ਪੁਲ ਪਿਆ, ਇਹ ਪੁਲ ਦਾ ਪਾਣੀ ਸਾਰਾ ਰੇਲਵੇ 'ਚ ਆ, ਉੱਥੋਂ ਆਉਂਦਾ ਸਾਰਾ ਰੇਲਵੇ ਛੱਡਿਆ ਹੋਇਆ।
ਅੰਡਰਬ੍ਰਿਜ
ਪਹਿਲਾਂ ਐਵੇਂ ਜੋਕਰ ਖੱਪੀ ਜਾਂਦਾ ਪਾਣੀ। ਉਦੋਂ ਬਾਅਦ ਬਰਸਾਤਾਂ ਹੋ ਗਈਆਂ, ਬਰਸਾਤਾਂ ਕਰਕੇ ਪਾਣੀ ਵੱਧ ਗਿਆ ਵੱਧ ਗਿਆ ਚਾਰ ਉਧਰੋਂ ਵੀ ਇਧਰੋਂ ਬੀਹੀ ਦਾ ਪਾਣੀ, ਉਧਰੋਂ ਰੇਲਵੇ ਦਾ ਪਾਣੀ, ਸਾਰੇ ਦੋ ਹੀ ਅੱਗਾ ਹਣ ਤੱਕ ਘੇਰ ਲਿਆ ਜੀ ਵਿਚਾਲੇ।
ਹੂੰ ਹੂੰ
ਸਾਡਾ ਬਹੁਤ ਬੁਰਾ ਹਾਲ ਹੋ ਰਿਹਾ ਵੀ ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ। ਪਾਣੀ ਦਾ ਕਿਧਰੇ ਲਿਕੜੇ ਸਾਡੇ ਬੱਚੇ ਤਾਂ ਅਸੀਂ ਤਾਂ ਬਾਹਰ ਵੀ ਨਿਕਲਣ ਯੋਗ ਨਹੀਂ ਹੈ।
ਨਾਮ ਹੈ ਤੁਹਾਡਾ?
ਜੀਜਾ।
ਵੀ ਜੀ ਕਿਹੜਾ ਏਰੀਆ ਇਹ ਜਿਹੜਾ ਇੱਥੇ ਪਾਣੀ ਭਰਿਆ ਹੋਇਆ, ਕਿੰਨਾ ਕੁ ਜਿਹੜਾ ਨੁਕਸਾਨ ਹੋ ਰਿਹਾ?
ਇੱਥੇ ਜੀ ਬਹੁਤ ਬਾਰਾ ਨੁਕਸਾਨ ਹੋ ਰਿਹਾ ਜੀ, ਸਾਡੇ ਘਰਾਂ ਦਾ ਬੁਰਾ ਹਾਲ ਹੈਗਾ ਜੀ, ਕੋਈ ਇਹਦੇ ਸਮਦਾਦ ਨਹੀਂ ਹੈਗਾ।
ਹੂੰ
ਰਫੂਜੀ ਕਲੋਨੀ ਵਾਰਡ ਨੰਬਰ 14 ਚ।
ਹੂੰ
ਹਾਂਜੀ, ਬੁਰਾ ਹਾਲ ਹੈਗਾ, ਦੇਖੋ ਖੁਦ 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 ਦੇਖ ਸਕਦੇ ਹੋ ਪਾਣੀ ਦਾ ਬਹੁਤ ਬੁਰਾ ਹਾਲ।
ਹੂੰ ਫਿਰ ਘਰਾਂ 'ਚ ਪਾਣੀ ਰੋਕਣ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਜੀ ਇਹ ਤਾਂ ਬਥੇਰੇ ਕਮੇਟੀ ਨੂੰ ਰੋ- ਰੋਕਣ ਵਾਸਤੇ ਕਹਿੰਦੇ ਆ ਜੀ, ਪਰ ਨਹੀਂ ਰੁ- ਪਾਣੀ ਰੁ- ਰੁਕ ਰਿਹਾ ਰੁਕ ਰਿਹਾ ਇੱਥੇ ਬੁਰਾ ਹਾਲ ਹੋ ਰਿਹਾ ਹੈਗਾ ਤੁਸੀਂ ਆਪ ਖੁਦ ਦੇਖ ਸਕਦੇ ਹੋ।
ਹੂੰ ਹੂੰ
14 ਵਾਰਡ ਨੰਬਰ ਬਸਤੀ ਹੈ 14 ਵਾਰਡ ਬਸਤੀ।
ਇੱਕ ਮਿੰਟ ਇੱਕ ਜੀ ਤੁਹਾਡਾ ਲੀਲਾ ਰਾਮ, ਕਿਵੇਂ ਦੇਖਦੇ ਹੋ ਤੁਹਾਡੀ ਬਸਤੀ 'ਚ ਪਾਣੀ ਬਹੁਤ ਹੈ, ਘਰਾਂ 'ਚ ਪਾਣੀ ਵੜ ਗਿਆ, ਕਿਵੇਂ ਦੇਖਦੇ ਹੋ?
ਮੇਰਾ ਨਾਂ ਤਾਂ ਲੀਲਾ ਹੈ। ਉਹ ਮੀਟਰ ਵੀ ਡੁੱਬਣ ਵਾਲੇ ਹੋ ਰਹੇ ਜੀ ਸਾਡੇ। ਇਹ ਸਾਰੇ ਬਿਜਲੀ ਵਾਲੇ ਮੀਟਰਾਂ ਨੂੰ ਵੀ ਕਰੰਟ ਲੱਗਣ ਦਾ ਵੀ ਡਰ ਆ।
ਬਿਜਲੀ ਵਾਲੇ? ਹੂੰ
ਬਾਕੀ ਸਾਰਾ ਕਾਠ ਪੁਲ ਸਾਰਾ ਸਾਡਾ ਡੁੱਬਿਆ ਪਿਆ ਇੱਧਰ ਤੁਰ ਤੁਰਾ ਕੇ ਬੀਹੀ ਸਾਰੀ।
ਹੂੰ
ਆਲੇ ਦੁਆਲੇ ਸਾਰੀਆਂ ਸਾਈਡਾਂ ਪਾਣੀ ਨਾਲ ਬਲੌਕ ਹੋਈਆਂ ਪਈਆਂ ਨੇ।
ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਘਰਾਂ 'ਚ ਵੀ ਪਾਣੀ ਗਿਆ ਤੁਹਾਡੇ?
ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਗਾ ਮੀਟਰਾਂ ਦੇ ਵੀ ਡਰ ਹੋ ਰਿਹਾ ਗਾ ਕਿਤੇ ਕਰੰਟ ਲੱਗ ਜੇ ਕਿਸੇ ਨੂੰ ਵੀ ਕਰੰਟ ਵਾਸਤੇ ਵੀ ਸੈਟਿੰਗ ਕਰੋ।